ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲਓ ਜੀ, ਅੱਜ ਆਪਾਂ ਸਵੇਰ ਸਵੇਰ ਤੁਹਾਡੇ ਵਾਸਤੇ ਵੀਡੀਓ ਸ਼ੇਅਰ ਕਰਦੇ ਆਂ ਵੀ ਆਪਾਂ ਜਿਹੜੀ ਆਪਾਂ ਅੱਜ ਮਲਾਈ ਦੀ ਮੱਖਣੀ ਬਣਾਈ ਆ, ਤੇ ਇੱਕ ਹਫ਼ਤੇ ਦੀ ਮਲਾਈ ਸੀ ਜੀ ਉਹ। ਹਫ਼ਤੇ ਜਿਹੜੀ ਮਲਾਈ ਸੀ, ਉਹ 'ਚੋਂ ਮੱਖਣੀ ਦੇਖੋ ਕਿੰਨੀ ਨਿਕਲੀ ਆ। ਕਿਸ ਤਰੀਕੇ ਨਾਲ ਕੱਢਣੀ ਉਹ ਵੀ ਤੁਹਾਨੂੰ ਦੱਸਾਂਗੇ। ਤੇ ਲਓ ਜੀ, ਹਲੇ ਮੱਖਣੀ ਅੱਧੀ ਇਹਦੇ ਵਿੱਚ ਮੇਰੀ ਪਈ ਆ, ਤੇ ਬਾਕੀ ਜਿਹੜਾ ਇਹਦੇ ਨੀਚੇ ਲੱਸੀ ਜੀ ਰਹਿ ਜਾਂਦੀ ਆ, ਇਹਦਾ ਬਣਾਵਾਂਗੇ ਜੀ ਆਪਾਂ ਪਨੀਰ। ਬਿਨਾਂ ਦੁੱਧ ਤੋਂ ਜਿਹੜਾ ਪਨੀਰ ਆ, ਉਹ ਬਹੁਤ ਹੀ ਬਿਲਕੁਲ ਸਵਾਦਿਸ਼ਟ ਇੰਨਾ ਹੋਊਗਾ ਜਿੰਨਾ ਵੀ ਕਹਿ ਦੇ, ਕੋਈ ਉਹਦੇ ਵਿੱਚ ਕੈਮੀਕਲ ਨਹੀਂ ਹੋਊਗਾ। ਸਿਰਫ ਜਿਹੜੀ ਕੱਚੀ ਲੱਸੀ ਜੀ ਹੁੰਦੀ ਹੈ ਇਹ ਮੱਖਣੀ ਦੀ, ਉਹਦਾ ਆਪਾਂ ਪਨੀਰ ਬਣਾਵਾਂਗੇ। ਲਓ ਜੀ, ਪਹਿਲਾਂ ਆਪਾਂ ਮਲਾਈ ਇਹਦੇ ਵਿੱਚ ਪਾ ਲਈ ਸੀ, ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਤਲਬ ਕਿ ਨਾਰਮਲ ਟੂਟੀ ਦਾ ਪਾਣੀ ਪਾ ਕੇ ਇਹਨੂੰ ਆਪਾਂ ਰਿੜਕ ਲਿਆ, ਤੇ ਰਿੜਕ ਕੇ ਆਪਣੀ ਮੱਖਣੀ ਦੇਖੋ, ਹਫ਼ਤੇ ਦੀ ਮਲਾਈ ਤੋਂ ਆਪਣੀ ਇਹ, ਇਹਦੇ ਵਿੱਚੋਂ ਆਪਣਾ ਆਰਾਮ ਨਾਲ 1 ਕਿਲੋ ਘਿਓ ਬਣ ਕੇ ਤਿਆਰ ਹੋ ਜੂਗਾ, ਪੂਰਾ 1 ਕਿਲੋ ਘਿਓ ਨਿਕਲੂਗਾ। ਤੇ ਜਿਹੜੀ ਹਲੇ ਇਹਦੇ ਵਿੱਚ ਮੱਖਣੀ ਪਈ ਹੈ, ਇਹ ਆਪਾਂ ਕੱਢ ਦਿੰਨੇ ਆ। ਲਓ ਜੀ, ਦੇਖੋ ਜੀ, ਹੁਣ ਜਿਹੜੀ ਆਪਣੀ ਇਹ ਮੱਖਣੀ ਆ, ਇਹ ਵਿੱਚੋਂ ਕੁਛ ਕੁ ਆਪਾਂ ਬੱਚਿਆਂ ਲਈ ਖਾਣ ਨੂੰ ਕੱਢ ਦੇਵਾਂਗੇ ਤੇ ਕੁਛ ਕੁ ਬਾਕੀ ਮੱਖਣੀ ਦਾ ਆਪਾਂ ਕਰਾਂਗੇ ਘਿਓ ਤਿਆਰ। ਤੇ ਜਿਹੜੀ ਆਪਣੀ ਇਹ ਲੱਸੀ ਹੋ ਗਈ ਬਚਦੀ, ਇਹਦਾ ਬਣਾਵਾਂਗੇ ਜੀ ਆਪਾਂ ਪਨੀਰ। ਕਿਸ ਤਰੀਕੇ ਨਾਲ ਬਣਾਵਾਂਗੇ ਪਨੀਰ, ਉਹ ਵੀ ਤੁਹਾਨੂੰ ਦੱਸਦੇ ਆ। ਇਹਨੂੰ ਹੁਣ ਆਪਾਂ ਕੋਈ ਡੱਬੂ ਵਗੈਰਾ ਵਿੱਚ ਲਹਿਦਾ ਨਹੀਂ ਪਾਉਂਦੇ। ਜੇ ਆਪਾਂ ਇਹਨੂੰ ਲਹਿਦਾ ਪਾਵਾਂਗੇ ਤਾਂ ਫਿਰ ਮਤਲਬ ਕਿ ਜਿਹੜੀ ਇਹਦੀ ਮੱਖਣੀ ਆਲੇ ਦੁਆਲੇ ਲੱਗੀ ਹੋਊਗੀ, ਉਹ ਇਹਦੇ ਤੋਂ ਨਹੀਂ ਲਹਿਣੀ। ਇਸ ਲਈ ਇਹਨੂੰ ਆਪਾਂ ਇਦਾਂ ਹੀ ਗੈਸ ਉੱਤੇ ਗਰਮ ਕਰਨ ਵਾਸਤੇ ਧਰ ਦਿੰਨੇ ਆ। ਲਓ ਜੀ, ਗੈਸ ਉੱਤੇ ਆਪਾਂ ਇਹ ਧਰ ਦਿੱਤਾ ਤੇ ਇਹਦੇ ਵਿੱਚ ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋਣ ਲੱਗ ਗਿਆ, ਮਤਲਬ ਕਿ ਉਬਾਲਾ ਜਿਹਾ ਆਉਣ ਲੱਗ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਸਿਰਕਾ। ਲਓ ਜੀ, ਇੱਕ ਪਾਸੇ ਧਰ ਦਿੱਤੀ ਆਪਾਂ ਮੱਖਣੀ ਗਰਮ ਕਰਨੀ, ਇਹਦੇ ਵਿੱਚੋਂ ਕਿਲੋ ਘਿਓ ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਤੇ ਦੂਜੇ ਪਾਸੇ ਆਪਾਂ ਧਰ ਦਿੱਤਾ ਪਨੀਰ ਬਣਨ ਵਾਸਤੇ। ਲਓ ਜੀ, ਉਬਾਲੀ ਆ ਗਈ ਸੀ, ਕੁਛ ਕੁ ਬਾਹਰੇ ਨਿਕਲ ਗਿਆ ਦੁੱਧ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਸਿਰਕਾ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹੈ ਨਾ ਉਬਾਲੀ ਦੇ ਲੈਣੇ ਆ, ਜਿਹੜਾ ਆਪਣਾ ਪਨੀਰ ਆ ਉਹ ਬਣ ਕੇ ਰੈਡੀ ਹੋ ਜਾਊਗਾ। ਦੇਖੋ, ਫਟਣ ਲੱਗ ਗਿਆ ਹੁਣ ਇਹ। ਲਓ ਜੀ, ਆਪਣਾ ਪਨੀਰ ਬਣ ਕੇ ਹੋ ਗਿਆ ਰੈਡੀ। ਹੁਣ ਇਹਨੂੰ ਆਪਾਂ ਕਿਸੇ ਕੱਚੀ ਮਲਮਲ ਦਾ ਕੋਈ ਕੱਪੜਾ ਪਿਆ, ਉਹਦੇ ਵਿੱਚ ਦੀ ਪੁਣ ਲਾਣੇ ਆ, ਤੇ ਫਿਰ ਤੁਹਾਨੂੰ ਸਾਰਾ ਪਨੀਰ ਇਹ ਮਤਲਬ ਕਿ ਜਦੋਂ ਆਪਣਾ ਕੌਲੀ ਦੇ ਵਿੱਚ ਉਹਨੂੰ ਪੁਣ ਕੇ ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਉਹਦੇ ਉੱਤੇ ਦਾਬ ਦੇ ਦਾਂਗੇ, ਜਿਹਦੇ ਨਾਲ ਆਪਣਾ ਜਿਹੜੇ ਪਨੀਰ ਦੇ ਪੀਸ ਬਣ ਜਾਣਗੇ। ਫਿਰ ਤੁਹਾਨੂੰ ਦਿਖਾਉਂਦੇ ਆ।
ਲੋ ਜੀ, ਆਪਣਾ ਇਹ ਜਿਹੜਾ ਪਨੀਰ ਹੈ ਲੱਸੀ ਚੋਂ ਨਿਕਲਿਆ ਪਾਈਆ ਪਨੀਰ, ਪਾਈਆ ਪਨੀਰ ਆਪਣਾ ਆਰਾਮ ਨਾਲ ਘਰ ਹੀ ਬਣ ਕੇ ਤਿਆਰ ਹੋ ਗਿਆ ਬਿਨਾਂ ਦੁੱਧ ਤੋਂ। ਤੇ ਤੁਹਾਨੂੰ ਹੁਣ ਇਹਦੇ ਪੀਸ ਕੱਟ ਕੇ ਦਿਖਾਉਂਦੇ ਆ। ਲੋ ਜੀ, ਪੀਸ ਆਪਾਂ ਇਹਦੇ ਕਰ ਲਏ ਨੇ ਤੇ ਇਹਨੂੰ ਹੁਣ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਆ। ਤੇ ਦੇਖੋ ਜੀ, ਬਿਲਕੁਲ ਮੁੱਲ ਦੇ ਪਨੀਰ ਵਰਗਾ ਪਨੀਰ ਬਣਿਆ, ਕੋਈ ਇਦਾਂ ਨਹੀਂ ਹੈਗਾ ਵੀ ਪਨੀਰ ਵਧੀਆ ਨਹੀਂ ਹੈਗਾ, ਬਹੁਤ ਸੋਹਣਾ ਪਨੀਰ ਬਣ ਕੇ ਰੈਡੀ ਹੋਇਆ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।